ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਪਿੰਡ ਸਰਹਾਲਾ ਕਲਾਂ। ਸਭ ਤੋਂ ਪਹਿਲਾਂ ਮੈਂ Sarab Dharam News ਚੈਨਲ ਦਾ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਗੁਰਦੁਆਰਾ ਸਾਹਿਬ ਵਿਖੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਸਮੁੱਚੀਆਂ ਸੰਗਤਾਂ ਨੂੰ ਮੈਂ ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜਿੱਥੇ ਆਪਾਂ ਵਧਾਈ ਦਿੰਦੇ ਆ, ਉੱਥੇ ਇੱਕ ਪਿਛਲੇ 26 ਤਰੀਕ ਨੂੰ, 26 ਜਨਵਰੀ ਵਾਲੇ ਦਿਨ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੀ ਹੈ ਉਹ ਘਟਨਾ ਹੋਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਵੀਰ ਵੱਲੋਂ ਡਾਕਟਰ ਬਾਬਾ ਸਾਹਿਬ ਭੀਮਰਾਓ ਅੰਬੇਦਕਰ ਜਿਨ੍ਹਾਂ ਦੇ ਬੁੱਤ ਦੇ ਨਾਲ ਬਹੁਤ ਛੇੜਖਾਨੀ ਕੀਤੀ ਗਈ ਹੈ ਔਰ ਜਿਹੜਾ ਸੰਵਿਧਾਨ ਸੀ ਉਹਦੇ ਉੱਤੇ ਪੈਟਰੋਲ ਪਾ ਕੇ ਉਹਨੂੰ ਸ਼ੋਅ ਕੀਤਾ ਸਾੜਨ ਵਾਸਤੇ। ਉਹ ਵੀ ਸਾਡੇ ਆਪਣੇ ਪਰਿਵਾਰਾਂ ਦਾ ਇੱਕ ਜਿਹੜਾ ਬੰਦਾ ਸੀ ਜਿਸ ਨੇ ਇਹ ਘਟਨਾ ਕੀਤੀ ਹੈ। ਸੋ ਮੈਂ ਸਮੁੱਚੀਆਂ ਸੰਗਤਾਂ ਨੂੰ, ਪੂਰੇ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਆਪਾਂ ਹਰ ਚੀਜ਼ ਨੂੰ ਕਿਸੇ ਨਾ ਕਿਸੇ ਗੱਲ ਨਾਲ ਜੋੜ ਲੈਂਦੇ ਆ। ਜੇ ਬੰਦੇ ਨੇ ਕੇਸ ਰੱਖੇ ਆ ਤਾਂ ਉਹਨੂੰ ਆਪਾਂ ਸਿੱਖ ਧਰਮ ਨਾਲ ਜੋੜ ਦਿੰਦੇ ਆ, ਜੇ ਬੰਦਾ ਮੋਨਾ ਤਾਂ ਉਹਨੂੰ ਹਿੰਦੂ ਧਰਮ ਦੇ ਨਾਲ ਜੋੜ ਦਿੰਦੇ ਆ। ਸੋ ਸਾਧ ਸੰਗਤ ਜੀ, ਇਹ ਜਿਹੜੀ ਘਟਨਾਵਾਂ ਹੁੰਦੀਆਂ, ਇਹ ਕੋਈ ਨਾ ਕੋਈ ਦਾ ਬਹੁਤ ਵੱਡਾ ਕਾਰਨ ਹੁੰਦਾ ਹੈ ਜਿਹਦੇ ਕਰਕੇ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾਂਦਾ ਹੈ, ਕਿਉਂਕਿ ਸਿਆਸੀ ਪੱਖ ਵੀ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ 100% ਸਿਆਸੀ ਪੱਖ ਹੈ, ਜਾਂ ਕਿਸੇ ਦੀ ਆਪਣੀ ਭਾਵਨਾ ਵੀ ਹੋ ਸਕਦੀ ਹੈ ਜਿਹਦੇ ਕਾਰਨ ਉਹਦੇ ਦਿਮਾਗ ਦੇ ਵਿੱਚ, ਕਿਉਂਕਿ ਉਹ ਖੁਦ ਐਸਸੀ ਕਮਿਊਨਿਟੀ ਨੂੰ ਬਿਲੋਂਗ ਕਰਨ ਵਾਲਾ ਬੰਦਾ ਹੈ, ਕਿਸੇ ਨੇ ਉਹਦਾ ਮਾਈਂਡ ਵਾਸ਼ ਕਰਕੇ ਉਹਨੂੰ ਗਲਤ ਜਿਹੜਾ ਭੜਕਾ ਦਿੱਤਾ, ਜਿਹਦੇ ਕਾਰਨ ਉਹ ਇੰਨਾ ਇਮੋਸ਼ਨਲ ਹੋ ਗਿਆ ਕਿ ਉਸਨੇ ਇਹ ਗੱਲ ਸੋਚਿਆ ਹੀ ਨਹੀਂ ਕਿ ਸਾਡੇ ਸੰਵਿਧਾਨ ਦੇ ਵਿਧਾਤਾ ਹੈ ਉਹ, ਤੇ ਉਸਨੇ ਉਸ ਉੱਤੇ ਹਥੌੜੇ ਦੇ ਨਾਲ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਦਾ ਯਤਨ ਕੀਤਾ। ਪਰ ਇਹਦੇ ਵਿੱਚ ਨਾ ਤਾਂ ਪਰਿਵਾਰ ਜ਼ਿੰਮੇਵਾਰ ਹੈ, ਨਾ ਕੋਈ ਦੂਸਰਾ ਕੋਈ ਭਾਈਚਾਰਾ, ਨਾ ਕੋਈ ਹੋਰ। ਇਹ ਹੋ ਸਕਦਾ ਉਸ ਦਾ ਕੋਈ ਇੰਡੀਵਿਜੂਅਲ ਦਿਮਾਗੀ ਤੌਰ ਤੇ ਉਹਦੇ ਮਨ ਦੇ ਵਿੱਚ ਕੋਈ ਵਿਚਾਰ ਹੋਵੇ। ਇਹ ਹੁਣ ਸਾਰੀ ਜਾਣਕਾਰੀ, ਉਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਆਪਣੀ ਜਾਂਚ ਦੇ ਦੌਰਾਨ ਉਹ ਜਾਂਚ ਕਰ ਰਹੀ ਹੈ ਤੇ ਮੈਂ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਦਾ ਕਿ ਇਸ ਨੌਜਵਾਨ ਨਾਲ ਬਿਲਕੁਲ ਵੀ ਢਿਲਾਈ ਨਾ ਕੀਤੀ ਜਾਵੇ। ਇਸ ਦੀ ਮਨ ਦੇ ਸਾਰੇ ਜਿਹੜੀ ਇੰਟਰੋਗੇਸ਼ਨ ਕਰਕੇ, ਪੂਰਾ ਇਸ ਦੀ ਜਾਣਕਾਰੀ ਪ੍ਰਾਪਤ ਕਰਕੇ ਇਸ ਨੂੰ ਕਾਨੂੰਨ ਦੇ ਹੱਕ ਦੇ ਮੁਤਾਬਕ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਵੇ, ਤਾਂ ਕਿ ਕੋਈ ਹੋਰ ਇਹੋ ਜਿਹੀ ਘਟਨਾ ਨੂੰ ਅੰਜਾਮ ਨਾ ਦੇਵੇ। ਕਿਉਂਕਿ ਮੈਂ ਸਮਝਦਾ ਕਿ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਆ ਰਿਹਾ, ਸਾਡੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਫੁੱਟ ਪਾਉਣ ਵਾਸਤੇ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਘਟਨਾਈਆਂ ਜਾਂਦੀਆਂ। ਇਹ ਹੁਣ ਉਹ ਨੌਜਵਾਨ ਜਾਣਦਾ, ਇਹ ਉਹਨੂੰ ਪਤਾ ਹੈ ਕਿ ਉਸਨੇ ਇਹ ਕਿਉਂ ਕੀਤਾ, ਕਿਉਂਕਿ ਜਿਹੜਾ ਬੰਦਾ ਐਸਸੀ ਕਮਿਊਨਿਟੀ ਨਾਲ ਸੰਬੰਧ ਰੱਖਦਾ ਹੈ, ਉਹ ਇਸ ਤਰ੍ਹਾਂ ਦੀ ਸੋਚ ਨਹੀਂ ਰੱਖ ਸਕਦਾ। ਉਹਦੀ ਕੋਈ ਆਪਣੀ ਪਰਸਨਲ ਨਿੱਜੀ ਦੂਸਰੀ ਵੀ ਗੱਲ ਵੀ ਹੋ ਸਕਦੀ ਹੈ, ਕਿਸੇ ਦੇ ਦੁਆਰਾ ਉਹਨੂੰ ਭੜਕਾਇਆ ਵੀ ਜਾ ਸਕਦਾ, ਮਾਈਂਡ ਵਾਸ਼ ਵੀ ਕੀਤਾ ਜਾ ਸਕਦਾ ਉਹਦਾ, ਤੇ ਜਿਹਦੇ ਕਾਰਨ ਉਹ ਨੌਜਵਾਨ ਭੜਕਿਆ। ਪਰ ਸਭ ਤੋਂ ਨਾਕਾਮੀ ਮੈਂ ਪ੍ਰਸ਼ਾਸਨ ਦੀ ਸਮਝਦਾ, ਥੋੜੀ ਦੂਰ ਦੇ ਉੱਤੇ ਥਾਣਾ ਹੋਣ ਦੇ ਕਾਰਨ ਜਾਂ ਉਸ ਸਮੇਂ ਜਿਹੜੀ ਪਬਲਿਕ ਹਾਜ਼ਰ ਸੀ, ਜਦੋਂ ਉੱਪਰ ਚੜ੍ਹ ਕੇ ਉਹਨੇ ਇਹੋ ਜਿਹੀ ਹਰਕਤ ਕੀਤੀ ਤਾਂ ਉਸੇ ਟਾਈਮ ਸਾਡਾ ਫਰਜ਼ ਬਣਦਾ ਸੀ ਕਿ ਫਟਾਫਟ ਉਸ ਦੇ ਉੱਤੇ ਚੜ੍ਹ ਕੇ ਉਹਨੂੰ ਰੋਕਿਆ ਜਾਂਦਾ, ਤਾਂ ਕਿ ਉਹ ਸ਼ਾਇਦ ਇਹ ਘਟਨਾ ਨਹੀਂ ਸੀ ਹੋਣੀ। ਪਰ ਅਸੀਂ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ, ਸਾਰੇ ਆਪਣੇ ਆਪਣੇ ਮਸਤ ਜਿਹੜੇ ਉੱਥੇ ਚੱਲਦੇ ਫਿਰਦੇ ਰਹੇ, ਜਿਹਦੇ ਕਰਕੇ ਇਹ ਘਟਨਾ ਨੂੰ ਅੰਜਾਮ ਦਿੱਤਾ। ਸੋ ਮੈਂ ਇੱਕ ਵਾਰ ਸਮੁੱਚੀਆਂ ਜਿੰਨੀਆਂ ਵੀ ਜਥੇਬੰਦੀਆਂ, ਰਵਿਦਾਸ ਨਾਮ ਲੇਵਾ ਜਥੇਬੰਦੀਆਂ ਜਾਂ ਹੋਰ ਵੀ ਸਿੱਖ ਜਥੇਬੰਦੀਆਂ ਜਾਂ ਹੋਰ ਵੀ ਆ, ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਸੋਸ਼ਲ ਮੀਡੀਆ ਦੇ ਰਾਹੀਂ ਕਿਸੇ ਤੇ ਦੂਸ਼ਣਬਾਜ਼ੀ ਨਹੀਂ ਕਰਨੀ, ਕਿਉਂਕਿ ਜੋ ਉਹਨੇ ਗਲਤੀ ਕੀਤੀ ਹੈ ਉਹਨੂੰ ਸਜ਼ਾ ਮਿਲ ਜਾਣੀ ਹੈ ਤੇ ਆਪਸੀ ਭਾਈਚਾਰਾ ਜਿਹੜਾ ਆਪਾਂ ਬਣਾ ਕੇ ਰੱਖਣਾ ਹੈ, ਕਿਉਂਕਿ ਬਹੁਤ ਬਹੁਤ ਵੱਡੀਆਂ ਘਟਨਾਵਾਂ ਹੋ ਜਾਂਦੀਆਂ। ਇਸ ਕਰਕੇ ਇਹ ਵੀ ਇੱਕ ਬਹੁਤ ਵੱਡੀ ਘਟਨਾ ਹੈ। ਦੁੱਖ ਹੈ ਸਾਨੂੰ ਇਸ ਗੱਲ ਦਾ, ਮਨ ਨੂੰ ਦੁੱਖ ਹੈ ਇਸ ਗੱਲ ਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਫਿਰ ਵੀ ਜੋ ਵੀ ਹੋਇਆ ਉਹ ਆਪਾਂ ਕਹਿ ਦਿੰਦੇ ਆ, ਜੋ ਕੁਦਰਤ ਦੇ ਭਾਣੇ ਦੇ ਵਿੱਚ ਹੁੰਦਾ ਉਹ ਹੋ ਕੇ ਰਹਿੰਦਾ। ਆਪਾਂ ਭਾਵੇਂ ਲੱਖ ਯਤਨ ਕਰ ਲਈਏ, ਉਹ ਮੌਕਾ ਮਿਲ ਗਿਆ ਉਹਨੂੰ ਤੇ ਉਸਨੇ ਆਪਣਾ ਕੰਮ ਕਰ ਦਿੱਤਾ। ਤੋ ਇਹ ਮੇਰੀ ਪਿੰਡ ਸਰਹਾਲਾ ਕਲਾਂ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ ਤੇ ਸਮੂਹ ਸੰਸਾਰ ਭਰ ਦੀਆਂ ਸੰਗਤਾਂ ਨੂੰ ਬੇਨਤੀ ਕਿ ਆਪਸੀ ਭਾਈਚਾਰਾ, ਜਿਸ ਤਰ੍ਹਾਂ ਹੁਣ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਰਿਹਾ, ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੇ ਹੋਏ ਆ ਤੇ ਉਹਨਾਂ ਦੀ ਬਾਣੀ ਦੇ ਅਨੁਸਾਰ ਆਪਾਂ ਜਿਹੜਾ ਆ ਚੱਲਣਾ ਕਿ ਆਪਾਂ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁ ਮਖੀਰਾ। ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਜਿਹੜਾ ਹੈ ਬਿਨਾਂ ਕਿਸੇ ਲੜਾਈ ਝਗੜੇ ਤੋਂ, ਬਿਨਾਂ ਕਿਸੇ ਆਪਸੀ ਮਨ ਮੁਟਾਵ ਤੋਂ ਆਪਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ 648ਵਾਂ ਪ੍ਰਕਾਸ਼ ਪੁਰਬ ਮਨਾਉਣਾ ਹੈ। ਤੇ ਕਿਉਂਕਿ ਇਹੋ ਜਿਹੇ ਸਮਿਆਂ ਤੇ ਕਈ ਕੁਝ ਹੁੰਦਾ ਹੈ ਤੇ ਉਹਨੂੰ ਆਪਾਂ ਇਗਨੋਰ ਕਰਨਾ, ਉਹ ਸਰਕਾਰ ਦੀ ਜ਼ਿੰਮੇਵਾਰੀ ਹੈ ਕਿ ਸਰਕਾਰ ਉਸ ਨੂੰ ਜਿਹੜੀ ਹੈ ਸਖਤ ਤੋਂ ਸਖਤ ਜਿਹੜੀ ਸਜ਼ਾ ਦੇਵੇ, ਤਾਂ ਕਿ ਇਹੋ ਜਿਹੀ ਫਿਰ ਦੁਬਾਰਾ ਕੋਈ ਘਟਨਾ ਨੂੰ ਅੰਜਾਮ ਨਾ ਦੇਵੇ। ਤੇ ਆਪਾਂ ਇਹਨਾਂ ਗੱਲਾਂ ਦਾ ਵੀ ਖਿਆਲ ਰੱਖਣਾ ਕਿ ਜਿੱਥੇ ਜਿੱਥੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਬਣੇ ਆ, ਉਹ ਪ੍ਰਸ਼ਾਸਨ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਇਹੋ ਜਿਹੇ ਇਤਿਹਾਸਕ ਦਿਨ ਤੇ ਉੱਥੇ ਸਿਕਿਉਰਿਟੀ ਲਾਈ ਜਾਵੇ, ਤਾਂ ਕਿ ਕੋਈ ਇਹੋ ਜਿਹੀ ਘਟਨਾ ਨਾ ਹੋਵੇ ਤੇ ਪ੍ਰਸ਼ਾਸਨ ਦੀ ਬਦਨਾਮੀ ਹੋਵੇ, ਸੰਸਾਰ ਭਰ ਦੀ ਵਿੱਚ ਦੁਨੀਆ ਦੀ ਬਦਨਾਮੀ ਹੋਵੇ। ਇਹਨਾਂ ਗੱਲਾਂ ਤੋਂ ਬਚਣ ਵਾਸਤੇ ਆਪਾਂ ਨੇ ਇਹਨਾਂ ਚੀਜ਼ਾਂ ਨੂੰ ਸਮਝ ਕੇ ਜੋ ਵੀ ਗੱਲ ਕਰਨੀ ਸੋਸ਼ਲ ਮੀਡੀਆ ਤੇ, ਪੱਤਰਕਾਰ ਵੀ, ਕਿਉਂਕਿ ਆਮ ਤੌਰ ਤੇ ਸੋਸ਼ਲ ਮੀਡੀਆ ਤੇ ਵਧਾ ਘਟਾ ਕੇ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ, ਦੁਨੀਆ ਦੇ ਵਿੱਚ ਸਿਆਸਤ ਖੇਡੀ ਜਾਂਦੀ ਹੈ ਤੇ ਆਪਸੀ ਭਾਈਚਾਰੇ ਨੂੰ ਵਿਗਾੜਿਆ ਜਾਂਦਾ ਹੈ। ਸੋ ਆਪਾਂ ਭਾਈਚਾਰੇ ਨੂੰ ਬਰਕਰਾਰ ਰੱਖਦੇ ਹੋਏ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।